ਵੀ ਸੋਚਦੇ ਹੋ, ਸ਼ਬਦ ਤਾਂ ਕੋਈ ਮਿਲਦਾ ਹੀ ਨਹੀਂ। ਉਹ ਦੁੱਖ ਹੀ ਕੀ ਹੋਇਆ ਜਿਸ ਦੁੱਖ ਵਾਸਤੇ ਸ਼ਬਦ ਮਿਲ ਗਏ। ਜਵੰਦੇ ਦੀ ਤਸਵੀਰ 'ਪੰਜਾਬ ਨੂੰ ਦਰਸਾਉਂਦੀ ਸੀ। ਵੀ ਸੋਚਦੇ ਹੋ, ਸ਼ਬਦ ਤਾਂ ਕੋਈ ਮਿਲਦਾ ਹੀ ਨਹੀਂ। ਉਹ ਦੁੱਖ ਹੀ ਕੀ ਹੋਇਆ ਜਿਸ ਦੁੱਖ ਵਾਸਤੇ ਸ਼ਬਦ ਮਿਲ ਗਏ। ਜਵੰਦੇ ਦੀ ਮੌਤ ਤੇ ਕੋਈ ਸ਼ਬਦ ਨਹੀਂ ਹੈ, ਸੁਝਦਾ ਹੀ ਨਹੀਂ ਕੋਈ। ਅਥਾਹ ਇਹ ਦੁੱਖ ਹੈ ਜਿਹੜਾ ਸਾਰੇ 'ਪੰਜਾਬ ਨੂੰ ਮਿਲਿਆ। ਔਰ ਮੈਂ ਸਮਝਦਾ ਕਿ ਜਵੰਦੇ ਦੀ ਤਸਵੀਰ 'ਪੰਜਾਬ ਨੂੰ ਦਰਸਾਉਂਦੀ ਸੀ। ਜਦੋਂ ਜਵੰਦੇ ਦੀ ਤਸਵੀਰ ਹੈ ਵੀਰ ਦੀ, ਉਹ 'ਪੰਜਾਬ ਨੂੰ ਦਰਸਾਉਂਦੀ ਸੀ।
ਲੱਗਦਾ ਕਲਚਰ ਸਾਂਭਿਆ ਹੋਇਆ ਸੀ, ਵਿਰਾਸਤ ਦੀ ਗੀਤ ਜਿਹੜੇ।
ਮੈਂ ਕਿਹਾ ਜੀ, ਮੈਂ ਤਾਂ ਕਹਿਤਾ ਵੀ ਉਹਦੀ ਤਸਵੀਰ ਸੀ ਜਿਹੜੀ, ਉਹ 'ਪੰਜਾਬ ਨੂੰ ਦਰ- ਦਰਸਾਉਂਦੀ ਸੀ ਕਿ ਆ 'ਪੰਜਾਬ ਹੈ ਬਸ।
ਪ੍ਰਕਾਸ਼ ਜੀ, ਇੱਕ ਨਜ਼ਰ ਜੀ ਲੱਗ ਗਈ ਹੈ ਲਗਾਤਾਰ ਕਲਾਕਾਰਾਂ ਦੀ।
'ਪੰਜਾਬ ਬਿਲਕੁਲ। ਨਜ਼ਰ ਨਜ਼ਰ।